ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਹਾਂ, ਜਿਹੜੀ ਕਿ ਸਰਦੀਆਂ ਦੇ ਵਿੱਚ ਬਹੁਤ ਫਾਇਦੇਮੰਦ ਹੈ ਤੇ ਨਾਲੇ ਆਪਣੇ ਜਿਹੜਾ ਸਮਾਨ ਹੁੰਦਾ ਜੀ ਉਹ ਵੀ ਬਿਲੇ ਲੱਗ ਜਾਂਦਾ ਫਰਿੱਜ ਦੇ ਵਿੱਚ ਪਿਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਵੈਜੀਟੇਬਲ ਸਟਾਕ, ਜਾਣੀ ਕਿ ਸਬਜ਼ੀਆਂ ਦੀ ਤਰੀ। ਠੀਕ ਹੈ ਜੀ, ਹਰੀਆਂ ਸਬਜ਼ੀਆਂ ਦੀ ਤਰੀ ਆਪਾਂ ਕਿਵੇਂ ਤਿਆਰ ਕਰਨੀ ਹੈ, ਉਹਦੀ ਖਾਤਰ ਆਪਾਂ ਕੀ ਕਰਨਾ ਜੀ, ਇੱਕ ਵੱਡਾ ਖੁੱਲ੍ਹਾ ਜਿਹਾ ਪਤੀਲਾ ਲੈ ਲਓ। ਪਤੀਲਾ ਲੈ ਕੇ ਉਹਦੇ ਵਿੱਚ ਤੁਸੀਂ ਤੇਲ ਦੀ ਕੜਛੀ ਪਾ ਲਓ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਉਹਦੇ ਵਿੱਚ ਮਤਲਬ ਤੇਲ ਦੀ ਕੜਛੀ ਪਾ ਕੇ ਉਹਦੇ ਵਿੱਚ ਆਪਾਂ ਸਮਾਨ ਪਾਉਣਾ। ਨਾਲ ਨਾਲ ਆਪਾਂ ਆਪਦੇ ਕੰਮ ਵੀ ਕਰ ਲਈਏ, ਬਰਤਨ ਬੁਰਤਨ ਸਜਾ ਕੇ ਰੱਖ ਦਈਏ ਜੀ, ਤੇ ਨਾਲ ਇਹ ਤਿਆਰ ਹੋਈ ਜਾਂਦਾ ਹੈਗਾ। ਜਦੋਂ ਰਸੋਈ 'ਚ ਵੜ ਜਾਈਏ ਉਦੋਂ ਖਾਸੇ ਕੰਮ ਹੋ ਜਾਂਦੇ ਨੇ। ਆਪਾਂ ਇਹਦੀ ਖਾਤਰ ਕੀ ਕੀਤਾ ਜੀ, ਜੀਰਾ ਲਿਆ, ਫੁੱਲ ਲਏ ਨੇ ਚੱਕਰੀ ਫੁੱਲ, ਵੱਡੀ ਇਲਾਇਚੀ, ਧਨੀਆ, ਕਾਲੀਆਂ ਮਿਰਚਾਂ, ਦਾਲਚੀਨੀ, ਲੌਂਗ, ਤੇਜ ਪੱਤਾ ਤੇ ਮੇਥੇ। ਠੀਕ ਹੈ ਜੀ, ਇਹ ਸਮਾਨ ਆਪਾਂ ਲਿਆ। ਇਹ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਕਈ ਵਾਰੀ ਆਪਣੇ ਘਰੇ ਥੋੜ੍ਹਾ ਵੀ ਹੁੰਦਾ ਸਮਾਨ, ਕਈ ਵਾਰੀ ਵੱਧ ਵੀ ਪਿਆ ਹੁੰਦਾ। ਜੇ ਦੋ ਚੀਜ਼ਾਂ ਵੱਧ ਪੈ ਜਾਣਗੀਆਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਤੁਸੀਂ ਧਨੀਆ ਪਾਤਾ, ਮੇਥੇ ਪਾਤੇ, ਸਾਰਾ ਮਸਾਲਾ ਇਕੱਠਾ ਕਰਕੇ ਆਪਾਂ ਨੇ ਹੁਣ ਇਹ ਤੇਲ ਦੇ ਵਿੱਚ ਪਾ ਦੇਣਾ ਜੀ। ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਦੇਣਾ ਆਪਾਂ। ਠੀਕ ਹੈ ਜੀ, ਇਹ ਖੜ੍ਹੇ ਮਸਾਲਿਆਂ ਨੂੰ ਆਪਾਂ ਸੇਕ ਲਵਾ ਦੇਣਾ। ਮਸਾਲੇ ਆਪਾਂ ਸਾਬਤੇ ਹੀ ਸਿੱਟ ਦੇਣੇ ਨੇ, ਇਹ ਕੋਈ ਨੁਕਸਾਨ ਨਹੀਂ ਕਰਦੇ ਜੀ, ਸਾਬਤੇ ਹੀ ਇਹਦੇ ਵਿੱਚ ਆਪਾਂ ਪਾ ਦੇਣੇ ਨੇ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਲਸਣ ਆਪਾਂ ਕੱਟ ਕੇ ਰੱਖੀ ਹੋਈ ਸੀ, ਗਾਜਰਾਂ ਸੀਗੀਆਂ, ਪਿਆਜ਼ ਸੀ ਤੇ ਗੋਭੀ ਦੇ ਡੰਠਲ ਸੀ, ਅਦਰਕ ਸੀ ਤੇ ਕੱਚੀ ਹਲਦੀ। ਠੀਕ ਹੈ ਜੀ, ਇਹ ਆਪਾਂ ਆਪਦੇ ਹਿਸਾਬ ਨਾਲ ਪਾ ਲੈਣੀ ਹੈ ਵੀ ਜਿੰਨਾ ਕੁ ਆਪਾਂ ਸਮਾਨ ਤਿਆਰ ਕਰਦੇ ਹਾਂ, ਕਿਉਂਕਿ ਮੇਰੇ ਕੋਲ ਜਿੰਨੀਆਂ ਕੁ ਸਬਜ਼ੀਆਂ ਪਈਆਂ ਸੀ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਤਾ। ਕਈ ਵਾਰੀ ਆਪਣੇ ਸਬਜ਼ੀਆਂ ਜ਼ਿਆਦਾ ਵੀ ਪਈਆਂ ਹੁੰਦੀਆਂ ਨੇ ਤੇ ਆਪਾਂ ਉਸ ਹਿਸਾਬ ਨਾਲ ਤਿਆਰ ਕਰ ਲੈਣਾ। ਇੱਕ ਚਮਚਾ ਭਰ ਕੇ ਜੀ ਆਪਾਂ ਮੰਨ ਲਓ ਇਹਦੇ ਵਿੱਚ ਨਮਕ ਦਾ ਪਾਤਾ। ਨਮਕ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ, ਕਿਉਂਕਿ ਨਮਕ ਫਿਰ ਸਬਜ਼ੀ ਦੇ ਵਿੱਚ ਵੀ ਆਪਾਂ ਨੇ ਪਾਉਣਾ ਹੁੰਦਾ ਹੈਗਾ। ਤੇ ਇਹ ਸਬਜ਼ੀ, ਇਹ ਜਿਹੜੀ ਚੀਜ਼ ਆਪਾਂ ਬਣਾ ਰਹੇ ਹਾਂ ਜੀ, ਇਹ ਫਿਰ ਨਮਕ ਤੋਂ ਬਿਨਾਂ ਬਣਾਉਣੀ ਔਖੀ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਵਾਰੀ ਇਹਨੂੰ ਹਿਲਾ ਦਿਓ। ਇਹ ਬਹੁਤ ਹੀ ਵਧੀਆ ਤਰੀਕਾ ਹੁੰਦਾ ਜੀ। ਇੱਕ ਵਾਰੀ ਆਪਾਂ ਬਣਾ ਕੇ ਰੱਖ ਲਿਆ ਨਾ, ਤੁਹਾਨੂੰ ਨਾਲੇ ਤਾਂ ਸੁੱਖ ਪੈ ਜਾਊਗਾ ਇਹਦਾ ਤੇ ਨਾਲੇ ਤੁਹਾਨੂੰ ਇਹ ਫਾਇਦਾ ਕਰੂ, ਕਿਉਂਕਿ ਰੋਜ਼ ਦੀ ਰੋਜ਼ ਖੜ੍ਹੇ ਮਸਾਲੇ ਆਪਾਂ ਪਾਉਂਦੇ ਆ, ਕਈ ਵਾਰੀ ਕੋਈ ਚੀਜ਼ ਭੁੱਲ ਜਾਂਦੇ ਹਾਂ ਤੇ ਆਪਾਂ ਨੂੰ ਕੋਈ ਔਖਾ ਨਹੀਂ ਹੈਗਾ ਕੰਮ। ਆਪਾਂ ਪਾਲਕ ਪਾਤਾ ਜੀ ਤੇ ਆਹ ਵੇਖੋ ਬੰਦ ਗੋਭੀ ਪਾਤੀ ਇਹਦੇ ਵਿੱਚ। ਮੇਰੇ ਕੋਲ ਇੰਨਾ ਕੁ ਪਾਲਕ ਪਿਆ ਸੀ, ਬੰਦ ਗੋਭੀ ਪਈ ਸੀ ਤੇ ਮੇਰੇ ਕੋਲੇ ਮੂੰਗਰੇ ਪਏ ਸੀ। ਠੀਕ ਹੈ ਜੀ, ਤੁਸੀਂ ਇਹਦੇ ਵਿੱਚ ਹੋਰ ਵੀ ਕੋਈ ਚੀਜ਼ ਪਾਉਣੀ ਹੋਵੇ, ਵੱਧ ਪਾਉਣੀ ਹੋਵੇ ਚੀਜ਼, ਜਿਵੇਂ ਫੁੱਲ ਗੋਭੀ ਪਾਉਣੀ ਹੈ ਜਾਂ ਮਸ਼ਰੂਮ ਪਾਉਣੀ ਹੈ ਜਾਂ ਕੋਈ ਵੀ ਚੀਜ਼ ਆਪਣੇ ਪਈ ਹੈ ਜੀ, ਤਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਮਸ਼ਰੂਮ ਦੇ ਵਿੱਚ ਵੀ ਪ੍ਰੋਟੀਨ ਬਹੁਤ ਭਾਰੀ ਮਾਤਰਾ ਦੇ ਵਿੱਚ ਹੁੰਦਾ ਜੀ। ਵਧੀਆ ਬਣਦੀ ਹੈ ਚੀਜ਼ ਇਹਦੇ ਨਾਲ। ਤੇ ਤੁਸੀਂ ਇਸ ਤਰ੍ਹਾਂ ਇਹਨੂੰ ਮਤਲਬ ਚੰਗੀ ਤਰ੍ਹਾਂ ਹਿਲਾ ਲਓ, ਹਿਲਾ ਕੇ ਇਹਨੂੰ ਤਿਆਰ ਕਰ ਲਓ ਵਧੀਆ। ਤੇ ਜਦੋਂ ਤੁਸੀਂ ਇੱਕ ਵਾਰੀ ਇਹੋ ਜਿਹਾ ਕੁਛ ਬਣਾਉਣ ਲੱਗ ਗਈਆਂ ਨਾ, ਤਾਂ ਤੁਹਾਨੂੰ ਸੁੱਖ ਹੋ ਜਾਊਗਾ, ਨਾਲੇ ਆਪਣਾ ਫਰਿੱਜ ਵਿਹਲਾ ਹੋ ਜਾਂਦਾ। ਆਪਾਂ ਇਕੱਠਾ ਕਰੀ ਜਾਂਦੇ ਹਾਂ, ਕਈ ਵਾਰੀ ਟਾਈਮ ਹੀ ਨਹੀਂ ਲੱਗਦਾ ਹੈਗਾ ਬਣਾਉਣ ਦਾ, ਹੈ ਨਾ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ।
ਆਪਾਂ ਥੋੜ੍ਹਾ ਜਿਹਾ ਪਾਣੀ ਪਹਿਲਾਂ ਪਾਇਆ ਸੀ, ਇੱਕ ਜੱਗ ਭਰ ਕੇ ਹੋਰ ਪਾ ਲਿਆ, ਕਿਉਂਕਿ ਮੇਰੇ ਕੋਲੇ ਸਬਜ਼ੀਆਂ ਥੋੜ੍ਹੀਆਂ ਹੀ ਸੀਗੀਆਂ। ਮੈਂ ਇੱਕ ਤੁਹਾਨੂੰ ਤਰੀਕਾ ਦੱਸਣ ਲੱਗੀ ਹਾਂ, ਤੁਸੀਂ ਅਗਰ ਸਬਜ਼ੀਆਂ ਜ਼ਿਆਦਾ ਪਾਉਂਦੇ ਹੋ ਤਾਂ ਪਾਣੀ ਤੁਸੀਂ ਵੱਧ ਪਾ ਲਿਓ, ਕਿਉਂਕਿ ਆਪਾਂ ਇਹਨੂੰ 2 ਘੰਟੇ ਨਾ ਸਿਮ ਮਤਲਬ ਕਿ ਸੇਕ 'ਤੇ ਰੱਖਣਾ ਹੈਗਾ ਘੱਟੋ ਘੱਟ, ਕਿਉਂਕਿ ਇਹਦੇ ਵਿੱਚ ਜਦੋਂ ਸਾਰੇ ਦਾ ਸਾਰਾ ਅਰਕ ਹੈ ਜਿਹੜਾ ਉਹ ਨਿਕਲ ਜੇ। ਖੁੱਲ੍ਹਾ ਪਾਣੀ ਪਾਉਣਾ ਜੀ ਆਪਾਂ ਇਹਦੇ ਵਿੱਚ, ਖੁੱਲ੍ਹਾ ਪਾਣੀ ਪਾ ਦੇਣਾ ਹੈਗਾ ਤਾਂ ਕਿ ਮਸਾਲਿਆਂ ਦਾ ਜਿਹੜਾ ਅਸਰ ਆ ਨਾ, ਉਹ ਸਾਰਾ ਤਰੀ ਦੇ ਵਿੱਚ ਆ ਜੇ। ਕੋਈ ਜ਼ਿਆਦਾ ਨਹੀਂ ਵੀ ਜ਼ਿਆਦਾ ਸੇਕ ਕਰਕੇ ਰੱਖਣਾ, ਬਿਲਕੁਲ ਹੀ ਮੱਧਮ ਜਿਹਾ ਸੇਕ ਕਰ ਦਿਓ। ਇੱਕ ਵਾਰੀ ਇਹਨੂੰ ਸੇਕ ਲਵਾ ਦਿਓ ਤੁਸੀਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਬਿਲਕੁਲ ਹੀ ਘੱਟ ਕਰਕੇ ਰੱਖ ਦਿਓ। ਤੇ ਆਪਾਂ ਹੁਣ ਇਹਨੂੰ ਦਿੱਤਾ ਜੀ ਢੱਕ ਪਤੀਲੇ ਨੂੰ। ਠੀਕ ਹੈ ਜੀ, ਮੇਰੇ ਕੋਲੇ ਵਧੀਆ ਖੁੱਲ੍ਹਾ ਪਤੀਲਾ ਹੈਗਾ, ਵਧੀਆ ਇਹਦੇ ਨਾਲ ਕੰਮ ਚੱਲ ਜਾਂਦਾ ਹੈਗਾ, ਚੀਜ਼ਾਂ ਚੂਜ਼ਾਂ ਖੁੱਲ੍ਹੀਆਂ ਬਣਾਈਆਂ ਜਾਂਦੀਆਂ ਨੇ ਜੀ। ਪਿੱਤਲ ਦਾ ਲੈ ਕੇ ਆਈ ਸੀ ਮੈਂ, ਤੁਹਾਨੂੰ ਦਿਖਾਇਆ ਵੀ ਸੀਗਾ। ਤੇ ਆਹ ਲਓ ਜੀ ਤੁਸੀਂ, ਹੁਣ ਆਪਾਂ ਨੇ ਕੀ ਕੀਤਾ ਜੀ, ਰਿੱਝੀ ਜਾਂਦਾ ਹੈਗਾ ਵਧੀਆ, ਰਿੱਝ ਕੇ ਇਹਨੇ ਤਿਆਰ ਹੋ ਜਾਣਾ। ਪਹਿਲਾਂ ਤਾਂ ਮੈਨੂੰ ਹੁਣ ਤੁਸੀਂ ਚੱਲਦੀ ਵੀਡੀਓ ਦੇ ਵਿੱਚ ਇਹ ਦੱਸੋ ਵੀ ਜਿੰਨੇ ਤਰੀਕੇ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਇਹ ਇਸਤੇਮਾਲ ਵੀ ਕਰਦੇ ਹੋ ਕਿ ਨਹੀਂ ਕਰਦੇ, ਵਰਤਦੇ ਵੀ ਹੋ ਕਿ ਨਹੀਂ ਵਰਤਦੇ? ਕਿਉਂਕਿ ਇਹਨਾਂ ਚੀਜ਼ਾਂ ਨਾਲ ਕੋਈ ਜੋੜ ਨਹੀਂ ਆਪਣੇ ਦੁਖਦੇ, ਸਰੀਰ ਨੂੰ ਠੰਡ ਨਹੀਂ ਲੱਗਦੀ ਜੀ, ਕਿਸੇ ਤਰ੍ਹਾਂ ਦਾ ਖਾਂਸੀ ਜ਼ੁਕਾਮ ਨਹੀਂ ਹੁੰਦਾ, ਕਾਫੀ ਰੋਗਾਂ ਤੋਂ ਆਪਾਂ ਨੂੰ ਰਾਹਤ ਮਿਲ ਜਾਂਦੀ ਹੈ, ਇਮਿਊਨਿਟੀ ਪਾਵਰ ਵੱਧਦੀ ਹੈ ਜੀ, ਆਪਣੇ ਸਟੈਮਨਾ ਪੂਰਾ ਹੁੰਦਾ ਹੈਗਾ। ਹੁਣ ਜਦੋਂ ਇਹਨੇ ਅਰਕ ਛੱਡਤਾ ਜੀ ਪੂਰਾ, ਸਾਰੇ ਦਾ ਸਾਰਾ ਅਰਕ ਨਿਕਲ ਗਿਆ। ਆਪਾਂ ਇਹਨੂੰ ਮਤਲਬ ਮੱਧਮ ਆਂਚ ਦੇ ਉੱਤੇ ਰੱਖਿਆ ਹੋਇਆ ਸੀਗਾ। ਹੁਣ ਆਪਾਂ ਛਾਣਨੀ ਲਈ ਜੀ ਤੇ ਆਪਾਂ ਇਹਨਾਂ ਨੂੰ ਲਿਆ ਜੀ ਛਾਣ। ਛਾਣ ਕੇ ਤੁਸੀਂ ਮਤਲਬ ਵਧੀਆ ਭਾਂਡੇ ਦੇ ਵਿੱਚ ਕੱਢ ਕੇ ਰੱਖ ਲੈਣਾ। ਜਦੋਂ ਵੀ ਤੁਸੀਂ ਸਵੇਰ ਵੇਲੇ, ਸ਼ਾਮ ਵੇਲੇ ਚੀਜ਼ ਬਣਾਉਣੀ ਹੋ, ਕੋਈ ਸਬਜ਼ੀ ਭਾਜੀ, ਕੋਈ ਦਾਲ ਬਣਾਉਣੀ ਹੋ, ਇਹ ਪਾਣੀ ਨਾ ਤੁਸੀਂ ਇੱਕ ਪਲਾ ਭਰ ਕੇ ਉਹਦੇ ਵਿੱਚ ਪਾ ਦਿਆ ਕਰੋ ਸਬਜ਼ੀ ਦੇ ਵਿੱਚ, ਕਿਉਂਕਿ ਸਾਰੀਆਂ ਚੀਜ਼ਾਂ ਦਾ ਅਰਕ ਜਾਊਗਾ। ਆਹ ਲਓ ਜੀ, ਆਪਾਂ ਪਹਿਲਾਂ ਪਤੀਲੇ 'ਚ ਪੁਣ ਲਿਆ ਸੀ ਵੀ ਆਪਣਾ ਜੱਗ ਕਿਤੇ ਰੁੜ ਨਾ ਜਾਵੇ, ਹਨਾ। ਤੇ ਹੁਣ ਆਪਾਂ ਇਹ ਜੱਗ ਭਰ ਕੇ ਰੱਖ ਲੈਣਾ ਜੀ। ਆਪਣਾ ਜੱਗ ਭਰ ਗਿਆ, ਇਹਦੇ ਵਿੱਚ ਕਈ ਪਲੇ ਹੋ ਗਏ ਤੇ ਆਪਾਂ ਜੇ ਰੋਜ਼ ਦਾ ਵੀ ਇੱਕ ਪਾਵਾਂਗੇ ਤਾਂ ਆਪਣੇ ਕਈ ਦਿਨ ਨਿਕਲ ਜਾਣਗੇ। ਆਹ ਲਓ ਜੀ, ਇਹ ਹੋ ਗਿਆ ਤਿਆਰ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਨਾਲੇ ਪਿੰਡ ਦਾ ਨਾਂ ਦੱਸਦੇ ਰਿਹਾ ਕਰੋ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਪੇਜ ਨੂੰ ਫੋਲੋ ਕਰਕੇ ਰੱਖੋ, YouTube ਨੂੰ ਸਬਸਕ੍ਰਾਈਬ ਕਰਕੇ ਰੱਖੋ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ।